ਦੁਨੀਆ ਦੇ ਹਰ ਵਿਅਕਤੀ ਨੇ ਉਹਨਾਂ ਦੀ ਵਡਿਆਈ ਕੀਤੀ ਹੋਏਗੀ। ਬਹੁਤ ਲੋਕਾਂ ਨੇ ਭਗਤ ਕਬੀਰ ਸਾਹਿਬ ਵਰਗਿਆਂ ਨੂੰ, ਭਗਤ ਨਾਮਦੇਵ ਵਰਗਿਆਂ ਨੂੰ, ਭਗਤ ਧੰਨਾ ਜੀ ਵਰਗਿਆਂ ਨੂੰ, ਭਗਤ ਰਵਿਦਾਸ ਵਰਗਿਆਂ ਨੂੰ ਬੜਾ ਮਾੜਾ ਕਿਹਾ। ਭਲਾ ਕਿਉਂ? ਕਿਉਂਕਿ ਸੱਚ ਦੇ ਪਾਂਧੀ ਬਣਾ ਰਹੇ ਸਨ। ਤੇ ਮੈਂ ਸਿਰਫ ਸ਼ਬਦ ਜਿਹੜਾ ਬੋਲਣਾ, ਉਹ ਭਗਤ ਕਬੀਰ ਸਾਹਿਬ ਜੀ ਲਈ ਦੋ ਸ਼ਬਦ ਕਹਿਣ ਲੱਗਿਆ, ਬੜੇ ਧਿਆਨ ਦੇ ਕੇ ਸੁਣਿਓ। ਸਮੇਂ ਦੇ ਲੋਕਾਂ ਨੇ ਕਦਰ ਨਹੀਂ ਕੀਤੀ, ਪਰ ਅੱਜ ਅਸੀਂ ਸਾਰੇ ਭਗਤ ਕਬੀਰ ਸਾਹਿਬ ਨੂੰ ਨਤਮਸਤਕ ਹੁੰਨੇ ਆਂ। ਪਰ ਸੱਚ ਇਹ, ਜੇ ਕਦਰ ਕਰਨ ਵਾਲੇ ਸਨ, ਪਤਾ ਕੌਣ ਸਨ? ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ। ਮੈਂ ਕਹਿੰਦਾ ਮੇਰਾ ਗੁਰੂ ਕਿੱਡਾ ਪਰਉਪਕਾਰੀ ਹੋਏਗਾ, ਮੇਰਾ ਗੁਰੂ ਕਿੰਨਾ ਚੰਗਾ ਹੋਏਗਾ, ਕਿੰਨਾ ਮੇਰਾ ਗੁਰੂ ਦਿਆਲੂ। ਐਵੇਂ ਥੋੜ੍ਹਾ ਅਸੀਂ ਬਚਨ ਪੜ੍ਹਦੇ ਆਂ, ਸਤਿਗੁਰ ਹੋਏ ਦਇਆਲ ਤਾਂ, ਬੋਲੋ ਜੀ, ਸ਼ਰਧਾ ਪੂਰੀਐ, ਸਤਿਗੁਰ ਹੋਏ ਦਇਆਲ ਨਾ ਕਬਹੂੰ ਝੂਰੀਐ। ਮੇਰਾ ਗੁਰੂ ਕਿੰਨਾ ਦਿਆਲੂ ਹੋਏਗਾ। ਵੇਖਿਆ ਕਿ ਭਗਤ ਕਬੀਰ ਸਾਹਿਬ ਜੀ ਬਹੁਤ ਪਿਆਰੀ ਸ਼ਖਸੀਅਤ ਹੈ, ਅੰਦਰ ਸੱਚ ਹੈ, ਅੰਦਰ ਧਰਮ ਬੈਠਾ ਹੋਇਆ, ਅੰਦਰ ਸੰਤੋਖ ਹੈ, ਅੰਦਰ ਸਬਰ ਹੈ, ਪਰ ਸਮੇਂ ਦੇ ਲੋਕਾਂ ਨੇ ਕਦਰ ਨਹੀਂ ਕੀਤੀ। ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ ਆਪਣੇ ਕਲਾਵੇ ਵਿੱਚ ਲੈ ਲਿਆ ਭਗਤ ਕਬੀਰ ਸਾਹਿਬ ਜੀ ਨੂੰ, ਆਪਣੇ ਕਲਾਵੇ ਵਿੱਚ ਲੈ ਲਿਆ ਭਗਤ ਕਬੀਰ ਸਾਹਿਬ ਜੀ ਨੂੰ, ਭਗਤ ਨਾਮਦੇਵ ਜੀ ਨੂੰ, ਭਗਤ ਧੰਨਾ ਜੀ ਨੂੰ, ਭਗਤ ਰਵਿਦਾਸ ਮਹਾਰਾਜ ਜੀ ਨੂੰ, 15 ਭਗਤ ਨੂੰ ਆਪਣੇ ਕਲਾਵੇ ਵਿੱਚ ਲੈ ਲਿਆ। ਤੁਸੀਂ ਕਹੋਗੇ ਜੀ ਇਹ ਗੱਲ ਕਿੱਥੇ ਲਿਖੀ ਹੈ? ਕਿਉਂਕਿ ਦੁਨੀਆ ਦਾ ਹਰ ਬੰਦਾ ਪ੍ਰੂਫ ਚਾਹੁੰਦਾ ਹੈ ਨਾ, ਹਰ ਬੰਦਾ ਚਾਹੁੰਦਾ ਜੀ ਰੈਫਰੈਂਸ ਦਿੱਤਾ ਜਾਵੇ ਜੀ, ਫੇਰ ਅਸੀਂ ਗੱਲ ਮੰਨਾਂਗੇ। ਆਓ ਇੱਕ ਦਰਸ਼ਨ ਕਰਾਉਣਾ ਗੁਰਬਾਣੀ ਦੇ ਪਾਵਨ ਸ਼ਬਦ ਵਿੱਚੋਂ, ਸਤਿਗੁਰੂ ਜੀ ਨੇ ਆਪਣੇ ਕਲਾਵੇ ਵਿੱਚ ਕਿਵੇਂ ਭਗਤਾਂ ਨੂੰ ਲਿਆ ਵਾ। ਮਹਾਰਾਜ ਦਾ ਪਾਵਨ ਬੋਲ ਹੈ। ਮਹਾਰਾਜ ਕਹਿੰਦੇ, ਗੋਬਿੰਦ ਗੋਬਿੰਦ ਗੋਬਿੰਦਾ ਸੰਗ ਨਾਮਦੇਉ ਮਨ ਲੀਨਾ, ਆਢ ਦਾਮ ਕੋ ਛਿਪਰੋ ਹੋਇਓ ਲਖੀਣਾ। ਬੁਣਨਾ ਤਨਨਾ ਤਿਆਗ ਕੈ ਪ੍ਰੀਤ ਚਰਨ ਕਬੀਰਾ, ਨੀਚ ਕੁਲਾ ਜੁਲਾਹਰਾ ਭਇਓ ਗੁਣੀ ਗਹੀਰਾ। ਜੇ ਆਪਾਂ ਇਕੱਲੇ ਭਗਤ ਕਬੀਰ ਸਾਹਿਬ ਦੀ ਵਿਆਖਿਆ ਕਰੀਏ ਤੇ ਸੱਚ ਕਰਕੇ ਜਾਣਿਓ 15-20 ਮਿੰਟ ਇੱਥੇ ਹੀ ਵਿਆਖਿਆ ਲੱਗ ਜਾਣੀ ਆ। ਕਦੇ ਸੋਚ ਕੇ ਦੇਖੋ। ਫਿਰ ਬੇਨਤੀ ਕਵਾਂਗਾ, ਦੁਨੀਆ ਦੇ ਲੋਕਾਂ ਨੇ ਕਦਰ ਨਹੀਂ ਕੀਤੀ, ਪਰ ਸੱਚ ਕਰਕੇ ਜਾਣਿਓ ਮੇਰੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਨੇ ਕਦਰ ਕੀਤੀ, ਉਹਨੂੰ ਆਪਣੇ ਨਾਲ ਬਿਠਾ ਲਿਆ। ਜਿੱਥੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਪਾਵਨ ਬਾਣੀ ਦਾ ਪਾਠ ਪੜ੍ਹਦੇ ਨੇ, ਜਿੱਥੇ ਧੰਨ ਗੁਰੂ ਅੰਗਦ ਪਾਤਸ਼ਾਹ ਮਹਾਰਾਜ ਦੇ ਪਾਵਨ ਸ਼ਲੋਕ ਪੜ੍ਹਦੇ ਆ, ਜਿੱਥੇ ਗੁਰੂ ਅਮਰਦਾਸ ਮਹਾਰਾਜ ਦਾ ਸਿੱਖ ਰੋਜ਼ ਬਚਨ ਪੜ੍ਹਦਾ ਹੈ, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ, ਬੋਲੋ ਜੀ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾ ਪਾਇਆ ਸਹਿਜ ਸੇਤੀ ਮਨ ਵਜੀਆਂ ਵਾਧਾਈਆਂ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਸ਼ਬਦੋ ਤਾ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ।
ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਜਿੱਥੇ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਪਾਵਨ ਬੋਲ ਪੜ੍ਹਦੇ ਆ ਨਾ ਅਸੀਂ, ਹਰ ਪਹਿਲੜੀ ਲਾਵ ਪਰ ਬਿਰਤੀ ਕਰਮ ਦ੍ਰਿੜਾਇਆ ਬਲਰਾਮ ਜੀਓ, ਹਨਾ। ਜਿੱਥੇ ਅਸੀਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਦੇ ਪਾਵਨ ਬੋਲ ਪੜ੍ਹਦੇ ਸੁਖਮਨੀ ਸਾਹਿਬ ਵਿੱਚ, ਸਿਮਰਉ ਸਿਮਰ ਸਿਮਰ ਸੁਖ ਪਾਵਉ, ਕਲ ਕਲੇਸ਼ ਤਨ ਮਾਹੇ ਮਿਟਾਵਉ। ਤੇ ਮੇਰੇ ਸਤਿਗੁਰੂ ਜੀ ਦੇ ਉੱਥੇ ਅਸੀਂ ਭਗਤ ਕਬੀਰ ਸਾਹਿਬ ਜੀ ਨੂੰ ਵੀ ਨਾਲ ਪੜ੍ਹਦੇ ਹਾਂ। ਵਿਤਕਰਾ ਨਹੀਂ ਕੋਈ ਪੈਦਾ ਕੀਤਾ ਗਾ, ਆਪਣੇ ਕਲਾਵੇ ਵਿੱਚ ਲੈ ਲਿਆ। ਤੇ ਬੜਾ ਪਿਆਰਾ ਸ਼ਬਦ ਵਰਤਿਆ। ਇਦਾਂ ਕਹਿ ਲਓ ਕਿ ਜਿਵੇਂ ਇੱਕ ਮਾਲਾ ਦੇ ਮਣਕੇ ਖਿਲਰੇ ਪਏ ਹੋਣ ਤੇ ਚੰਗਾ ਬੰਦਾ ਇੱਕ ਤਾਗਾ ਲੈ ਕੇ ਉਹਨਾਂ ਮਣਕਿਆਂ ਨੂੰ ਇੱਕ ਧਾਗੇ ਵਿੱਚ ਪਰੋ ਦਿੰਦਾ ਹੈ ਤੇ ਉਹ ਮਾਲਾ ਬਣ ਜਾਂਦੀ। ਮੈਂ ਮਾਲਾ ਦੇ ਹੱਕ ਵਿੱਚ ਨਹੀਂ ਗੱਲ ਕਰਦਾ, ਤੇ ਸੱਚ ਕਰਕੇ ਜਾਣੋ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਮਾਲਾ ਨੂੰ ਪ੍ਰਵਾਨਤ ਵੀ ਨਹੀਂ ਦਿੰਦੀ ਗੀ, ਮਾਲਾ ਦੀ ਗੱਲ ਨਹੀਂ ਕਰਦੀ ਗੀ। ਪਰ ਇੱਕ ਉਦਾਹਰਨ ਲੈ ਰਿਹਾ ਮੈਂ, ਜਿਵੇਂ ਕੋਈ ਬੰਦਾ ਇੱਕ ਧਾਗਾ ਲੈ ਲਵੇ ਤੇ ਵੱਖ-ਵੱਖ ਮਣਕੇ ਖਿਲਰੇ ਪਏ ਹੋਣ ਤੇ ਬੰਦੇ ਦੇ ਅੰਦਰ ਸੋਚ ਪੈਦਾ ਹੋ ਜਾਵੇ, ਨਹੀਂ ਯਾਰ, ਇਹ ਮਣਕੇ ਵੱਖ-ਵੱਖ ਖਿਲਰੇ ਪਏ, ਕਿਉਂ ਨਾ ਮੈਂ ਇਹਨਾਂ ਨੂੰ ਧਾਗਿਆਂ ਵਿੱਚ ਪਰੋ ਦੇਵਾਂ। ਤੇ ਮੈਂ ਗੱਲ ਕਹਿਣ ਲੱਗਿਆ, ਭਗਤ ਕਬੀਰ ਸਾਹਿਬ ਜੀ ਵਰਗੀਆਂ ਸ਼ਖਸੀਅਤਾਂ ਨੂੰ ਮੇਰੇ ਮਾਲਕ ਨੇ ਉਹਨਾਂ ਮਣਕਿਆਂ ਵਾਂਗੂ ਪਰੋ ਦਿੱਤਾ, ਜਿਹੜੇ ਮਣਕੇ ਸੱਚ ਦੇ ਪਾਂਧੀ ਬਣ ਗਏ ਤੇ ਜਿਨ੍ਹਾਂ ਮਣਕਿਆਂ ਨੇ ਲੋਕਾਂ ਦਾ ਭਰਮ ਦੂਰ ਕਰ ਦਿੱਤਾ। ਐਵੇਂ ਥੋੜਾ ਭਗਤ ਕਬੀਰ ਸਾਹਿਬ ਜੀ ਅਖੀਰਲੀ ਪੰਕਤੀ ਵਿੱਚ ਕਹਿੰਦੇ ਨੇ, ਕਹੈ ਕਬੀਰ ਸੁਨੋ ਰੇ ਪ੍ਰਾਨੀ, ਛੋਡੋ ਮਨ ਕੇ ਭਰਮਾ। ਕਿੱਡਾ ਪਿਆਰਾ ਲਫ਼ਜ਼ ਵਰਤਿਆ। ਖੈਰ, ਜਿਹੜੀ ਗੱਲ ਸਾਂਝੀ ਕਰਨ ਲੱਗਿਆ ਵਾਂ, ਕਦੇ ਭਗਤ ਕਬੀਰ ਸਾਹਿਬ ਮਹਾਰਾਜ ਜੀ ਦੇ ਉਹ ਪਾਵਨ ਬੋਲ ਪੜ੍ਹੋ ਜਿਨ੍ਹਾਂ ਨੇ ਆਪਣਾ ਸੱਚ ਬਿਆਨ ਕੀਤਾ। ਕਹਿਣ ਲੱਗਾ, ਓ ਭਲਿਓ, ਸੱਚ ਕਰਕੇ ਜਾਣਿਓ, ਜਿੱਦਣ ਮੈਂ ਸੱਚ ਦੀ ਗੱਲ ਕੀਤੀ ਤੇ ਧਾਰਮਿਕ ਲੋਕਾਂ ਨੇ ਅਤੇ ਸਮਾਜਿਕ ਲੋਕਾਂ ਨੇ, ਦੂਸਰੇ ਤੀਸਰੇ ਨੰਬਰ ਤੇ ਰਾਜਨੀਤਿਕ ਲੋਕਾਂ ਨੇ ਮੈਨੂੰ ਹਾਥੀ ਦੇ ਮੂਹਰੇ ਬੰਨ੍ਹ ਕੇ ਸੁੱਟ ਦਿੱਤਾ। ਕਹਿਣ ਲੱਗੇ, ਸੱਚ ਦਾ ਪਾਂਧੀ ਬਣਦਾ, ਲੋਕਾਂ ਨੂੰ ਭਰਮ ਤੋਂ ਬਾਹਰ ਕੱਢਦਾ ਵਾ, ਲੋਕਾਂ ਦੇ ਅੰਦਰ ਸਤ ਸੰਤੋਖ ਪੈਦਾ ਕਰਦਾ ਵਾ। ਇਸ ਕਰਕੇ ਇਸ ਭਗਤ ਕਬੀਰ ਸਾਹਿਬ ਜੀ ਦੀ ਪੋਟਲੀ ਬੰਨ੍ਹ ਕੇ ਇਹਨੂੰ ਹਾਥੀ ਦੇ ਮੂਹਰੇ ਸੱਟੋ। ਪਰ ਕਹਿੰਦੇ ਕਰਤੇ ਦੀ ਬਖਸ਼ਿਸ਼, ਮੈਨੂੰ ਕਰਤੇ ਨੇ ਉੱਥੋਂ ਵੀ ਬਚਾ ਲਿਆ। ਫਿਰ ਨਾ ਰੁਕੇ ਲੋਕ, ਹੰਕਾਰੀ ਬੰਦਿਆਂ ਨੇ ਫਿਰ ਪਾਣੀ ਵਿੱਚ ਸੁੱਟਿਆ। ਤੇ ਇਹ ਦੋਨੇ ਗੱਲਾਂ ਦਾ ਜ਼ਿਕਰ ਉਹਨਾਂ ਨੇ ਗੁਰਬਾਣੀ ਵਿੱਚ ਲਿਖਿਆ ਵਾ। ਦੋਨੇ ਆਪਣੀਆਂ ਹਕੀਕਤ ਜਿਹੜੀਆਂ ਗੱਲਾਂ ਨਾ, ਸਚਾਈ ਹੈ, ਉਹ ਬਾਣੀ ਵਿੱਚ ਬਿਆਨ ਕੀਤੀ ਹੈ। ਮਹਾਰਾਜ ਕਹਿੰਦੇ ਨੇ, ਗੰਗ ਗੁਸਾਇਨ ਗਹਿਰ ਗੰਭੀਰ, ਜੰਜੀਰ ਬਾਂਧ ਕਰ ਖਰੇ ਕਬੀਰ। ਮਾਫੀ ਚਾਹੁੰਦਾ, ਸਾਡੇ ਪ੍ਰਚਾਰਕਾਂ ਨੇ ਤੇ ਪਤਾ ਨਹੀਂ ਭਗਤ ਕਬੀਰ ਸਾਹਿਬ ਦੀਆਂ ਕਿਹੜੀਆਂ ਕਿਹੜੀਆਂ ਸਾਖੀਆਂ ਸੁਣਾ ਕੇ ਐਵੇਂ ਜੈਕਾਰੇ ਛੁਡਾ ਛੱਡੇ ਆ। ਕਦੇ ਭਗਤ ਕਬੀਰ ਸਾਹਿਬ ਦੇ ਆਹ ਸ਼ਬਦ ਕਦੋਂ ਅਸੀਂ ਸੁਣਾਵਾਂਗੇ ਜਿਨ੍ਹਾਂ ਦੇ ਅੰਦਰ ਜਾਗਰਤ ਪੈਦਾ ਹੁੰਦੀ ਹੈ? ਅੱਜ ਦਾ ਪਾਵਨ ਬੋਲ ਕੀ ਉਹਨਾਂ ਦਾ?